ਭਾਈ ਜੀ, ਪੁਲਿਸ ਕੀ ਨਹੀਂ ਕਰ ਸਕਦੀ? ਪੁਲਿਸ ਜੋ ਚਾਹੇ ਕਰ ਸਕਦੀ ਆ। ਪੰਜਾਬ 'ਚ ਕਾਨੂੰਨ ਲਾਗੂ ਹੋਣਾ ਚਾਹੀਦਾ, ਸਰਕਾਰਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਔਰ ਫਿਰ ਤੁਸੀਂ ਵੇਖੋ ਕਿ ਪੁਲਿਸ ਕੀ ਕਰ ਸਕਦੀ ਆ। ਜੇ ਪੁਲਿਸ ਦੀ ਗੱਲ ਕਰੀਏ ਤਾਂ ਕਦੀ ਤੁਸੀਂ ਪਹਾੜੀਆਂ ਚੜ੍ਹਦੀ ਪੁਲਿਸ ਵੇਖੀ ਏ? ਆਹ ਵੇਖੋ, ਆਹ ਪੁਲਿਸ ਜਿਹੜੀ ਹੈ ਪਹਾੜੀਆਂ ਚੜ੍ਹ ਰਹੀ ਏ। ਆਹ ਵੇਖੋ ਤੁਸੀਂ, ਪਹਾੜੀ ਤੋਂ ਬਿਨਾਂ ਕੋਈ ਘੱਟ ਨਹੀਂਗਾ ਔਰ ਪੁਲਿਸ ਚਾਹੇ ਤਾਂ ਇੱਕ ਦਿਨ ਵਿੱਚ ਤਖਤੇ ਪਲਟ ਦਿੰਦੀ ਆ, ਪੁਲਿਸ ਚਾਹੇ ਤਾਂ ਇੱਕ ਦਿਨ ਵਿੱਚ ਰਾਹ ਜਿਹੜੇ ਆ ਬਦਲ ਦਿੰਦੀ ਆ। ਐਵੇਂ ਜੀਆਂ ਤਸਵੀਰਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਿਆੜ ਦੀਆਂ ਔਰ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਪੁਲਿਸ ਜਿਹੜੀ ਆ ਪਹਾੜੀਆਂ ਚੜੀਆਂ ਹੋਈਆਂ ਨੇ। ਪਨਿਆੜ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ ਸਭ ਤੋਂ ਉੱਚਾ ਪਿੰਡ ਏ ਔਰ ਪਹਾੜੀ ਦੇ ਉੱਤੇ ਵਸਿਆ ਹੋਇਆ ਪਿੰਡ ਏ ਔਰ ਇਸ ਪਿੰਡ ਵਿੱਚ ਨਸ਼ੇ ਦਾ ਜਿਹੜਾ ਬਹੁਤ ਜ਼ਿਆਦਾ ਇਲਜ਼ਾਮ ਲੱਗਦੇ ਆ ਕਿ ਨਸ਼ਾ ਬਹੁਤ ਜ਼ਿਆਦਾ ਇਸ ਪਿੰਡ ਵਿੱਚ। ਹੋ ਸਕਦਾ ਪੁਲਿਸ ਦੇ ਕੋਲ ਇਨਫੋਰਮੇਸ਼ਨਾਂ ਵੀ ਹੋਣ ਕਿ ਬਹੁਤ ਸਾਰੇ ਪਰਚੇ ਇਸ ਪਿੰਡ ਵਿੱਚ ਦਰਜ ਹੋਣ ਔਰ ਕਿਉਂਕਿ ਪੁਲਿਸ, ਜੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਜਿੰਨੀ ਪੁਲਿਸ ਤੁਸੀਂ ਵੇਖ ਰਹੇ ਹੋ, ਇਹ ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਹੈ ਔਰ ਜੇ ਪੁਲਿਸ ਨੇ ਸਤਾਰਾਂ ਸਾਲਾਂ ਦੀਆਂ ਸਰਕਾਰਾਂ ਦੇ ਨਾਲ ਰਲ ਕੇ ਇਹੀ ਮਿਸ਼ਨ ਪਹਿਲਾਂ ਕਾਇਮ ਕੀਤੇ ਹੁੰਦੇ ਤਾਂ ਅੱਜ ਨਸ਼ਾ ਇੰਨਾ ਨਹੀਂ ਸੀ ਹੋਣਾ, ਅੱਜ ਕਿਸੇ ਦੇ ਬੱਚੇ ਜਿਹੜੇ ਆ ਉਹ ਇਸ ਜਹਾਨ ਤੋਂ ਨਹੀਂ ਸੀ ਜਾਣੇ। ਬਹੁਤ ਸਾਰੇ ਪਰਿਵਾਰਾਂ ਦੇ ਬੱਚੇ ਇਸ ਨਸ਼ੇ ਨੇ ਜਿਹੜੇ ਆ ਆਪਣੀ ਬੁੱਕਲ ਦੇ ਵਿੱਚ ਲੈ ਲਏ ਔਰ ਬਹੁਤ ਸਾਰੇ ਪਰਿਵਾਰ ਜਿਹੜੇ ਆ ਮਾਵਾਂ ਦੇ ਕੁੱਖਾਂ ਸੁੰਨੀਆਂ ਕਰ ਦਿੱਤੀਆਂ ਇਸ ਨਸ਼ੇ ਨੇ। ਔਰ ਅੱਜ ਪੁਲਿਸ ਤੁਸੀਂ ਵੇਖੋ ਕਿ ਗਲੀਆਂ ਭਰੀਆਂ ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਹੈ ਔਰ ਪਨਿਆੜ ਪਿੰਡ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਪਨਿਆੜ ਪਿੰਡ ਹੈ, ਸਭ ਤੋਂ ਉੱਚਾ ਪਿੰਡ ਹੈ, ਪਹਾੜੀ ਤੇ ਵਸਿਆ ਪਿੰਡ ਹੈ। ਨੇ ਕਿਤੇ ਵੀ ਆ ਸਕਦੇ ਨੇ ਔਰ ਆਹ ਤਸਵੀਰਾਂ ਤੁਸੀਂ ਵੇਖੋ ਕਿ ਇੰਨਾ ਵੱਡਾ ਪਿੰਡ, ਇੰਨਾ ਉੱਚਾ ਪਿੰਡ ਪਹਾੜੀ ਦੇ ਉੱਤੇ ਵਸਿਆ ਔਰ ਇੱਥੇ ਆਹ ਤੁਸੀਂ ਵੇਖੋ ਪੁਲਿਸ ਨੇ ਜਿਹੜਾ ਚਾਰੋਂ ਪਹਿਰ ਜਿਹੜਾ ਨਾਕੇ ਲਗਾਏ ਹੋਏ ਨੇ। ਪੁਲਿਸ ਚਾਹੇ ਤਾਂ ਕੁਝ ਵੀ ਕਰ ਸਕਦੀ ਆ, ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਆ, ਤਖਤੇ ਪਲਟ ਸਕਦੀ ਆ। ਔਰ ਨਵੀਂ ਸਰਕਾਰ ਨੇ, ਬਦਲਾਅ ਵਾਲੀ ਨੇ ਆ ਜੋ ਕਦਮ ਚੱਕਿਆ, ਬਹੁਤ ਵੱਡਾ ਕਦਮ ਹੈ। ਔਰ ਕਦਮ ਦੇ ਵਿੱਚ ਗੱਲ ਕਰੀਏ ਤਾਂ ਆਹ ਵੇਖੋ ਤੁਸੀਂ, ਪੁਲਿਸ ਗਲੀਆਂ ਦੇ ਵਿੱਚ ਚੱਪੇ ਚੱਪੇ ਤੇ ਖੜੀ ਆ ਔਰ ਸਿਰਫ ਜ਼ਿਲ੍ਹਾ ਗੁਰਦਾਸਪੁਰ ਦੀ, ਜੇ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਲੱਖਾਂ ਮੁਲਾਜ਼ਮ ਨੇ ਔਰ ਜਿੰਨਾ ਹੀ ਮਰਜ਼ੀ ਨਸ਼ੇ ਜਿਹੜੇ ਆ ਉਹ ਬੰਦ ਕਰਾ ਸਕਦੀ ਆ। ਔਰ ਹੁਣ ਵੇਖਦੇ ਆ ਕਿ ਆਹ ਜੋ ਨਸ਼ਾ ਹੈ ਇਹ ਕਦੋਂ ਬੰਦ ਹੁੰਦਾ, ਚਿੱਟੇ ਦਾ ਨਸ਼ਾ ਕਦੋਂ ਬੰਦ ਹੁੰਦਾ। ਇਹ ਜਾਨਲੇਵਾ ਨਸ਼ਾ ਹੈ ਔਰ ਪੰਜਾਬ ਦੇ ਵਿੱਚ ਮਾਵਾਂ ਦੀਆਂ ਕੁੱਖਾਂ ਖਾਲੀ ਕਰ ਦਿੱਤੀਆਂ ਨੇ, ਤਾਂ ਪੁਲਿਸ ਚਾਹੇ ਤਾਂ ਸੁਲਝਾ ਕੇ, ਬਿਠਾ ਕੇ, ਖੜਾ ਕੇ ਵੀ ਨਸ਼ੇ ਬੰਦ ਕਰ ਸਕਦੀ ਆ। ਆ ਤੁਸੀਂ ਵੇਖੋ ਕਿ ਕਿਵੇਂ ਪੁਲਿਸ ਜਿਹੜੀ ਆ ਬੱਚਿਆਂ ਦੇ ਵਿੱਚ ਵੀ ਖੜੀ ਆ ਔਰ ਸਾਰਿਆਂ ਨੂੰ ਸਮਝਾ ਰਹੀ ਆ। ਔਰ ਹੁਣ ਓਪੋਜੀਸ਼ਨਾਂ ਨਾ ਖੜੀਆਂ ਹੋ ਜਾਣ ਕਿ ਸਾਡੇ ਜਿਹੜੇ ਆ ਇਹ ਨਜਾਇਜ਼ ਤੇ ਬੇਨਜਾਇਜ਼ ਪਰਚੇ ਹੋ ਰਹੇ ਆ। ਨਜਾਇਜ਼ ਦੀ ਗੱਲ ਕਰੀਏ ਤਾਂ ਨਜਾਇਜ਼ ਉਹ ਹੁੰਦਾ ਕਿ ਜਿਹੜਾ ਕਦੀ ਕਿਸੇ ਦੇ ਨਾਲ ਨਸ਼ਾ ਵੇਚਣ ਵਾਲੇ ਦੇ ਨਾਲ ਗਿਆ ਹੀ ਨਹੀਂ ਤੇ ਜਿਹੜਾ ਰਹਿੰਦਾ ਹੀ ਨਸ਼ਾ ਵੇਚਣ ਵਾਲੇ ਦੇ ਨਾਲ ਘੁੰਮਦਾ, ਤਾਂ ਉਹਨੂੰ ਵੀ ਆ ਕੇ ਨਜਾਇਜ਼ ਕਹਿਣਾ ਹੈ।
ਫਿਰ ਉਹ ਨਜਾਇਜ਼ ਨਹੀਂ ਹੈਗਾ, ਕਿਉਂਕਿ ਫਿਰ ਉਹ ਜਾਇਜ਼ ਹੀ ਆ। ਜੇ ਨਸ਼ਾ ਵੇਚਣ ਵਾਲੇ ਦੇ ਨਾਲ ਘੁੰਮਣਾ ਹੈ, ਪਰ ਨਸ਼ਾ ਨਹੀਂ ਖਾਣਾ, ਉਹਨੂੰ ਅਸੀਂ ਨਜਾਇਜ਼ ਨਹੀਂ ਮੰਨਦੇ। ਲੇਕਿਨ ਨਸ਼ਾ ਵੇਚਣ ਵਾਲੇ ਦੇ ਨਾਲ ਘੁੰਮਣ ਵਾਲਾ ਜਾਇਜ਼ ਹੀ ਮੰਨਿਆ ਜਾਂਦਾ ਹੈ। ਔਰ ਪੁਲਿਸ ਪੜ੍ਹੀ ਲਿਖੀ ਆ, ਐਜੂਕੇਟਡ ਦੇ ਵਿੱਚ ਆਫੀਸਰ ਨੇ, ਇਹਨਾਂ ਨੂੰ ਸਭ ਪਤਾ ਹੈ ਕਿ ਨਜਾਇਜ਼ ਕਿਹੜਾ ਤੇ ਜਾਇਜ਼ ਕਿਹੜਾ। ਲੇਕਿਨ ਓਪੋਜੀਸ਼ਨ ਅੱਜ ਅੱਜ ਆ ਕੇ ਖੜੀਆਂ ਨਾ ਹੋ ਜਾਣ, ਉਹਨਾਂ ਨੂੰ ਇਹ ਬਹਾਨਾ ਨਾ ਮਿਲ ਜਾਵੇ, ਉਹ ਧਰਨੇ ਨਾ ਲਗਾ ਦੇਣ ਕਿ ਇਹ ਜੋ ਜੀ ਨਜਾਇਜ਼ ਹੋਇਆ ਪਰਚਾ, ਇਸ ਨੂੰ ਮਾਫ ਕੀਤਾ ਜਾਵੇ, ਇਹ ਬੱਚਾ ਜਿਹੜਾ ਨਜਾਇਜ਼ ਲੜਿਆ ਗਿਆ, ਇਹ ਨੌਜਵਾਨ ਮੁੰਡਾ ਨਜਾਇਜ਼। ਔਰ ਨੌਜਵਾਨਾਂ ਨੂੰ ਬੇਨਤੀ ਕਰ ਦਈਏ ਕਿ ਜੇ ਤੁਸੀਂ ਨਸ਼ਾ ਨਹੀਂ ਕਰਦੇ ਤਾਂ ਨਸ਼ਾ ਵੇਚਣ ਵਾਲੇ ਦੇ ਨਾਲ ਫਿਰਨ ਤੋਂ ਜਿਹੜਾ ਗੁਰੇਜ਼ ਕਰਦੇ ਹੋ, ਪਿੱਛੇ ਹੋ ਜਾਓ। ਪੁਲਿਸ ਹੁਣ ਪਿੱਛੇ ਪੈ ਗਈ ਹੈ, ਸਰਕਾਰਾਂ ਦੇ ਆਰਡਰ ਹੋ ਗਏ ਨੇ, ਕੋਰਟਾਂ ਦੇ ਆਰਡਰ ਹੋ ਗਏ ਨੇ। ਹੁਣ ਨਸ਼ਾ ਇੱਕ ਵਾਰ ਤਾਂ ਬੰਦ ਹੋਏਗਾ। ਪੁਲਿਸ ਚਾਹੇਗੀ ਤੇ ਅੱਠ ਦਿਨ ਵਿੱਚ ਨਸ਼ਾ ਬੰਦ ਕਰ ਦੇਵੇਗੀ। ਔਰ ਪੁਲਿਸ ਵੇਖ ਸਕਦੇ ਹੋ ਕਿ ਕਿਵੇਂ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਔਰ ਦੀਨਾ ਨਗਰ ਵਿੱਚ ਪਿਛਲੇ ਦਿਨੀ ਤਿੰਨ ਡੈੱਡ ਬੋਡੀਆਂ ਝਾੜੀਆਂ ਦੇ ਵਿੱਚੋਂ ਮਿਲੀਆਂ ਨੇ। ਇਸ ਕੋਹਰਾਮ ਨੇ ਇੱਕ ਵਾਰ ਤਾਂ ਪੰਜਾਬ ਦਾ ਜਿਹੜੀ ਸਰਕਾਰਾਂ ਵੀ ਹਿਲਾ ਦਿੱਤੀਆਂ ਔਰ ਪੰਜਾਬ ਦੀ ਨੌਜਵਾਨੀ ਪੀੜ੍ਹੀ ਜਿਹੜੀ ਹੈ ਉਸ ਨੂੰ ਦੱਸ ਦਿੱਤਾ ਕਿ ਬਚਣ ਵਾਸਤੇ ਬਚਣਾ ਤਾਂ ਬਚ ਜਾਓ। ਇਹ ਤਸਵੀਰਾਂ ਤੁਹਾਨੂੰ ਪਨਿਆੜ ਪਿੰਡ ਦੀਆਂ ਵਿਖਾ ਰਹੇ ਹਾਂ ਔਰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਜਾਣਕਾਰੀ ਮਿਲ ਸਕੇ।